ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਪੰਡੋਰੀ ਗੋਲਾ ਵਿਖੇ ਨੌਜਵਾਨ ਨੂੰ ਕਰੋ ਸੱਤ ਕੇ ਗੋਲੀ ਮਾਰ ਕੇ ਕਤਲ ਕਰ ਦੇਂਦਾ ਮਾਮਲਾ ਸਾਹਮਣੇ ਹੈ ਜੁਆਨ ਕਰਦੇ ਅਨੁਸਾਰ ਸਤਨਾਮ ਸਿੰਘ ਪੁੱਤਰ ਬਲਜਿੰਦਰ ਸਿੰਘ ਵਾਸੀ ਪੰਡੋਰੀ ਗੋਲਾ ਨੂੰ ਉਸਦੇ 11 ਦੋਸਤਾਂ ਵੱਲੋਂ ਤੜਕੇ 4 ਵਜੇ ਘਰ ਬੁਲਾਇਆ ਗਿਆ ਰਸਤੇ ਦੇ ਵਿੱਚ ਲਿਜਾ ਕੇ ਗੋਲੀ ਮਾਰ ਦਿੱਤੀ ਗਈ ਅਤੇ ਬਾਅਦ ਦੇ ਵਿੱਚ ਉਨ੍ਹਾਂ ਵਿਅਕਤੀਆਂ ਵੱਲੋਂ ਸਤਨਾਮ ਸਿੰਘ ਨੂੰ ਤਰਨਤਾਰਨ ਦੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਛੱਡ ਕੇ ਫਰਾਰ ਹੋ ਗਏ ਉੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਕਤ ਵਿਅਕਤੀਆਂ ਨੂੰ ਜਲਦੀ ਕਾਬੂ ਕੀਤਾ ਜਾਵੇ ਇਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਸ ਪ੍ਰਾਰਥਮਕ ਮੌਕੇ ਤੇ ਪਹੁੰਚੇ थाना ਚੰਬਾਲ ਦੀ ਪੁਲਿਸ ਵੱਲੋਂ ਸਤਨਾਮ ਸਿੰਘ ਦੀ ਮ੍ਰਿਤਕ ਦੇ ਨੂੰ ਕਬਜ਼ੇ ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰਾ ਨਾਮ ਸਵਰਨ ਸਿੰਘ ਪਿੰਡ ਕਾਲਵਾਜੀ ਮੇਰਾ ਦੋਤਾ ਲੱਗਦਾ ਇਹ ਮੁੰਡਾ ਸਤਨਾਮ ਸਿੰਘ ਪਿੰਡ ਪੰਡੋਰੀ ਬਲਜਿੰਦਰ ਸਿੰਘ ਦਾ ਲੜਕਾ ਹੈ ਗੱਲਬਾਤ ਇਹ ਹੋਇਆ ਕਿ ਸਾਨੂੰ ਤੇ ਜਦੋਂ ਪਿੰਡ ਫੋਨ ਗਿਆ ਵਾ ਐਤੋਂ ਸਰਦਾਰ ਮੇਜਰ ਸਿੰਘ ਦਾ ਲੜਕੇ ਦੇ ਪਪੜ ਦਾ ਤੇ ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਦਾਂ ਕਰਕੇ ਗੋਲੀ ਮਾਰ ਕੇ ਤੇ ਉਹ ਨਾਲ ਲਿਆਏ ਆ ਤੇ ਹਸਪਤਾਲ ਜਾ ਕੇ ਇਹ ਪਿੰਡ ਫੋਨ ਕੀਤਾ ਵਾ ਪੰਡੋਰੀ ਉਹਨਾਂ ਨੇ ਤੇ ਪਿੰਡੋਂ ਗੱਡੀ ਮਂਗਾ ਕੇ ਗੱਡੀ ਵਿੱਚ ਲਿਆ ਕੇ ਦੇ ਉੱਥੇ ਹਸਪਤਾਲ ਜਾ ਕੇ ਬਾਬੇ ਵਾਲੇ ਹਸਪਤਾਲ ਜਾ ਕੇ ਛੋੜਤਾ ਕੀ ਕਾਰਨ ਕਿਉਂ ਕਾਰਨ ਉਹਨੂੰ ਘਰੋਂ ਬਾਜ ਮਾਰੀ ਆ 4 ਵਜੇ 4 ਵਜੇ ਬਾਜ ਮਾਰ ਕੇ ਲੈ ਗਏ ਆ ਦੋਸਤੀ ਆ ਜੀ ਦੀ ਨਾਲ ਤਰਨ ਤੁਰਨ ਵਾਲੇ ਮੁੰਡੇ ਤੇ ਇਧਰ ਚਪਾਲ ਵਾਲੇ ਰੋਡ ਤੇ ਖੜਕੇ ਕੋਟ ਦੇ ਲਾਗੇ ਬੰਨੇ ਜਾ ਕੇ ਕਿਤੇ ਦੇ ਉੱਥੇ ਜਾ ਕੇ ਇਹਨਾਂ ਨੇ ਗੋਲੀ ਦਾ ਨਿਸ਼ਾਨਾ ਬਣਾਤਾ ਕੋਈ ਪੁਰਾਣੀ ਰੰਜਿਸ਼ ਨਹੀਂ ਕੋਈ ਪੁਰਾਣੀ ਰੰਜਿਸ਼ ਨਹੀਂ ਇਹਨਾਂ ਦਾ ਮੁੰਡਿਆਂ ਦਾ ਆਪਸ ਵਿੱਚ ਹੀ ਆਉਣ ਜਾਣ ਮਿਲਜੋਲ ਸੀ ਇਕੱਠੇ ਰਹਿੰਦੇ ਸੀ ਮੁੰਡੇ ਦਾ ਨਾਮ ਸਤਨਾਮ ਸਿੰਘ ਹੈ ਜੀ ਪੁੱਤਰ ਬਲਜਿੰਦਰ ਸਿੰਘ ਹੋ ਉਮਰ ਉਹਦੀ ਹੋਣੀ ਆ 22 24 ਸਾਲ 22 ਸਾਲ ਮੰਗ ਕਰ ਲਓ ਮੰਗਾ ਇਹੋ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਸਖਤ ਦੀ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਾਡਾ ਦੇ ਇਹੋ ਜਿਹਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਘਰ ਵਾਲਿਆਂ ਨੂੰ ਰਾਜੀਪੁਰ ਪੁਲਿਸ ਆਂ ਹਾਂਜੀ ਰਾਜੀਪੁਰ ਪੁਲਿਸ ਨੇ ਕਾਰਵਾਈ ਕੀਤੀ ਆ ਪੁਲਿਸ ਮੌਕੇ ਤੇ ਪਹੁੰਚੀ ਆ ਹਸਪਤਾਲ ਉੱਥੋਂ ਉਹਨਾਂ ਨੇ ਕਾਰਵਾਈ ਕਰਕੇ ਤੇ ਮੁੜਕੇ ਚਪਾਲ ਜਾ ਕੇ ਉਹਨਾਂ ਨੂੰ ਬੰਦ ਕੀਤਾ ਵਾ ਮੌਕੇ ਤੇ ਮੌਕਾ ਬਖਾਇਆ ਉਹਨਾਂ ਨੇ ਖੜਕੇ ਨਾਲ ਮੌਕਾ ਵੇਖਣ ਵਾਲੇ ਵੀ ਮਹਿੰਗਾ ਸਿੰਘ ਤੇ ਨਾਲ ਉਹਨਾਂ ਦੇ ਫੁੱਫੜ ਜੀ ਸਤਨਾਮ ਸਿੰਘ ਦੇ ਫੁੱਫੜ ਜੀ ਨਾਲ ਗਏ ਆ ਜਾ ਕੇ ਮੌਕਾ ਵਿਖਾ ਕੇ ਤੇ ਉਥੋਂ ਪੁਲਿਸ ਨੇ ਉਹ ਹੁਣ ਉਹ ਆਪਣੀ ਹਰਾਸਤ ਵਿੱਚ ਲੈ ਆ ਗੋਲੀ ਉਹਦੇ 1 ਵਜੇ ਆ ਜੀ ਸੱਜੇ ਮੰਮੇ ਦੇ ਥੱਲੇ ਅਚਾ ਇਹਦਾ ਨਾਮ ਇਜੇ ਸਿੰਘ ਇਹ ਮੇਰਾ ਪਿੰਡ ਨਿਸ਼ਾਰਾ ਪੰਨੂਆ ਮੈਨੂੰ ਰਾਤ 10 ਵਜੇ ਟੈਲੀਫੋਨ ਗਿਆ ਨਿਸ਼ਾਰਾ ਪੰਨੂਆ ਜੀ ਵੀ ਤੁਹਾਡੇ ਮੁੰਡੇ ਨੂੰ ਗੋਲੀ ਮਾਰਤੀ ਆ ਤੇ ਇਨਾਲਾਈ ਆਓ ਇੱਥੇ ਨਾ ਤੇ ਪਿੰਡ ਆਓ ਹਸਪਤਾਲ ਉਹ ਹਸਪਤਾਲ ਆ ਇਹਦੇ ਮੁੰਡਾ ਡੈੱਡ ਪਿਆ ਸੀ ਇੱਕ ਪਿੰਡ ਦਾ ਮੁੰਡਾ ਆ ਉਹਨੇ ਸਾਡੇ ਮੁੰਡੇ ਨੂੰ ਖੜਿਆ 4 ਵਜੇ ਇਹਨਾਂ ਨੂੰ ਪਤਾ ਲੱਗਾ ਕਿ ਇਹਦੇ ਮਾਂ ਪਿਓ ਤੋਂ ਉਹਨਾਂ 4 ਵਜੇ ਖੜਿਆ ਪਤਾ ਨਹੀਂ ਬਾਬੂੜੇ ਵਾਲ ਖੜਿਆ ਕਿੰਨੇ ਜਾਣੇ ਕਿੰਨੇ ਨਹੀਂ ਉਹਦੇ ਨਾਲ ਗੱਡੀ ਇਹਨਾਂ ਮੁੜ ਕੇ ਉੱਥੇ ਜਾ ਕੇ ਉਹਨੂੰ ਗੋਲੀ ਮਾਰ ਕੇ ਤੇ ਲੱਟ ਕੇ ਮੁੜ ਕੇ ਇਹਦੇ ਰਾਹ ਦੇ ਛੋਟੇ ਆ ਉਹਨਾਂ ਦੇ ਮੁੜ ਕੇ ਗੱਡੀ ਇਸ ਪਿੰਡੋਂ ਗਈ ਉਹਨਾਂ ਲੱਟ ਕੇ ਹਸਪਤਾਲੇ ਦਾ ਸੂਰ ਹਸਪਤਾਲ ਉਹਦੇ ਬਾਬੇ ਵਾਲੇ ਹਸਪਤਾਲ ਉੱਥੇ ਉਹਨਾਂ ਡਾਕਟਰਾਂ ਨੇ ਡੈੱਡ ਡੈੱਡ ਕਰਾ ਦੇ ਤਾ ਨੂੰ ਇਹ ਡੈੱਡ ਹੋਇਆ ਗੋਲੀ ਵੱਜੀ ਇਹਦੇ ਕਿੱਥੇ ਕੋਈ ਮਿਲਤਾ ਮੁੰਡਾ ਇਹ ਸਾਨੂੰ ਨਾ ਦਾ ਹਸਪਤਾਲ ਹੀ ਜਾਣ ਕੇ ਵੇਖਿਆ ਸਤਨਾਮ ਸਿੰਘ ਮੇਰਾ ਨਾਮ ਹੈ ਇਹ ਮੈਂ ਉਹ ਪੁੱਫੜ ਲੱਗਦਾ ਹਾਂਜੀ ਇਹ ਪਨੋਰੀ ਗੋਲਾ ਕੀ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਜੀ ਜਿਨ੍ਹਾਂ ਦੇ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਆ ਗੋਲੀ ਮਾਰੀ ਉਹਨਾਂ 'ਤੇ ਸਭ ਤੋਂ ਸਾਰ ਕਾਰਵਾਈ ਕੀਤੀ ਜਾਵੇ ਤੇ ਕਾਰ ਦੀ ਮੰਗੇ ਫਿਰ 10000 ਰੁਪਏ ਕਰਾਂਗੇ ਉਹਨਾਂ ਦੇ ਪਹਿਲਾਂ ਪਰਚਾ ਕਰਕੇ ਉਹਨਾਂ ਦੇ ਕੀਤਾ ਜਾਵੇ ਮੈਂ ਜੀ ਪੇਰ ਸੇ ਪਰਮੇਂਦਰ ਸਿੰਘ ਥਾਣਾ ਚਬਾਲ ਤੋਂ ਇੱਕ ਪੋਸਟ ਮਾਰਡਮ ਕਰਾਉਣ ਵਾਸਤੇ ਮੈਨੂੰ ਕਾਜ ਫਾਈਲ ਮਿਲੀ ਆ ਪੋਸਟ ਮਾਰਡਮ ਜਿੰਦਾ ਹੋਣਾ ਮੇਰੇ ਤੱਕ ਦਾ ਨਾਮ ਸਤਰਾਮ ਸਿੰਘ ਸਨੋ ਬਰਜਿੰਦਰ ਸਿੰਘ ਵਾਸੀ ਪਡੋਰੀ ਕੋਲਾ थाना ਸਰਦੰਤਨ ਤਨ ਕੀ ਮਾਮਲਾ ਹੈ ਜੀ ਕੀ ਹੈ ਇਹ ਮਾਮਲੇ ਬਾਰੇ ਤਾਂ ਆਈਓ ਸਾਹਿਬ ਦੱਸ ਸਕਦੇ ਆ ਬਾਕੀ ਇਹਦਾ ਮੈਟਰ ਹੋਇਆ ਤੇ ਉਸ ਦੇ ਸੰਬੰਧ ਜੋ ਕਰਤੀ ਰੈੱਡ ਬੋਡੀ ਤੇ ਜਮਾ ਸੀ ਉਹਦਾ ਪੋਸਟ ਮਾਰਡਮ ਕਰਾਉਣਾ ਆਇਆ ਹੈ ਕੀ ਗੋਲੀ ਲੱਗੀ ਆ ਹਾਂ ਗੋਲੀ ਲੱਗੀ ਦੱਸਦੇ ਜੀ ਬਿਆਨ ਹੋਇਆ ਜੀ ਇਹਦੇ ਕਰਦੇ ਨੇ ਬਿਆਨਾਂ ਦੇ ਪਰਚੇ ਦੱਜੇ ਆ ਜੀ